ਅੱਜ ਪਟਿਆਲਾ ਦੀ ਇਸ ਮੇਅਰ ਚੋਣ ਨੂੰ ਕਵਰ ਕਰਨ ਦੇ ਲਈ ਪਹੁੰਚੇ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਨਾਲ ਹੀ ਧੰਨਵਾਦ ਸਾਡੇ ਸਾਰੇ ਸਾਥੀਆਂ ਦਾ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ Minister incharge for Patiala mayoral elections Advocate Varinder Goyal ji, cabinet minister ਸਾਹਿਬ, ਤੁਹਾਡੇ ਆਪਣੇ ਮੇਰੇ ਵੱਡੇ ਭਰਾ, ਸਾਡੇ ਸਤਿਕਾਰਯੋਗ ਸਾਥੀ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਸਾਹਿਬ, ਐਮਐਲਏ ਹਰਮੀਤ ਪਠਾਨ ਮਾਜਰਾ ਜੀ, ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਕੁੰਦਨ ਗੋਗੀਆ ਜੀ, ਹਰਿੰਦਰ ਕੋਹਲੀ ਜੀ, ਜੱਗਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ, ਸਾਰੇ ਐਮਸੀਜ਼ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ। ਸਾਥੀਓ, ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ, 46 ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ 41 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ 977 ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਈਆਂ ਤੇ 15% ਦੇ ਕਰੀਬ ਆਜ਼ਾਦ ਰਹੇ। ਹੁਣ ਇਹ ਸਾਰੇ ਪ੍ਰੋਸੈਸ ਨੂੰ ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ 53 ਐਮਸੀਜ਼ ਦੇ ਵਿੱਚੋਂ 43 ਜਿਹੜੇ ਕਿ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਯੂਨੈਨਿਮਸਲੀ ਅੱਜ ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਪਾਰਟੀ ਨੂੰ ਸਮਰਪਿਤ ਵਲੰਟੀਅਰ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ, ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਜਗਦੀਪ ਜੱਗਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਬਸੰਮਤੀ ਦੇ ਨਾਲ ਸਾਰੇ ਐਮਸੀਆਂ ਨੇ ਇਹ ਚੁਣਿਆ। ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ ਅਰਵਿੰਦ ਕੇਜਰੀਵਾਲ ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹੀ ਗੁੱਡ ਗਵਰਨੈਂਸ ਹੈ ਜਿਹੜੀ, ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ, ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੀ ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ, ਕੋਹਲੀ ਸਾਹਿਬ, ਜੀਤਪਾਲ ਕੋਹਲੀ ਜੀ ਐਮਐਲਏ ਸਾਹਿਬ ਔਰ ਪਠਾਨ ਮਾਜਰਾ ਸਾਹਿਬ, ਸਾਰੀ ਟੀਮ ਬਣਾ ਕੇ ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਜੋ ਖੁਸ਼ਖਬਰੀ ਆਮ ਆਦਮੀ ਪਾਰਟੀ ਦੇ ਲਈ ਹੈ, ਉਹ ਕੱਲ 8 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ ਅੱਠਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਐਮਸੀ ਸੀਗੇ ਉਹ ਕਾਬਜ਼ ਹੋਏ, ਜਿਹਦੇ ਵਿੱਚ ਚੀਮਾ, ਘਨੌਰ, ਸਨੌਰ, ਦੇਵੀਗੜ੍ਹ, ਘੱਗਾ, ਨਰੋਟ ਜੈਮਲ ਸਿੰਘ, ਮੱਖੂ, ਮੱਲਣਵਾਲਾ, 8 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਦੀ ਚੋਣ ਜਿਹੜੀ ਉਹ ਹੋਈ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਹ ਸੇਵਾ ਸੌਂਪੀ ਜਾ ਰਹੀ ਹੈ, ਡਿਵੈਲਪਮੈਂਟ ਆਉਣ ਵਾਲੇ 2 ਸਾਲਾਂ ਦੇ ਵਿੱਚ ਨੁਹਾਰ ਬਦਲੀ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ। ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਕਮਿਟਮੈਂਟ, ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਕਿ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਹੈ। ਸੋ ਪਟਿਆਲੇ ਨੂੰ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਜੀ। ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਕੱਲਾ ਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ, ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ। ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਇਕੱਲੇ ਗੋਗੀਆ ਜੀ ਜਾਂ ਜੱਗਾ ਜੀ ਜਾਂ ਕੋਹਲੀ ਸਾਹਿਬ ਮੇਅਰ, ਜੋ ਵਾਈਸ ਮੇਅਰ ਨੇ, ਉਹ ਨਹੀਂ ਬਣੇ ਹੈਗੇ। ਸਾਰੇ ਦੇ ਸਾਰੇ ਐਮਸੀ ਨੇ ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ, ਉਹ ਵੀ ਹਾਊਸ ਦਾ ਹਿੱਸਾ ਨੇ, ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ। ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ, ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ, ਪੰਜ ਗਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ, ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਉਹ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ।